ਵੀਰ ਜੀ, ਕੀ ਨਾਮ ਹੈ?
ਹਾਂਜੀ, ਮੇਰਾ ਨਾਮ Ravinder Singh, Punjab Roadways Punbus PRTC contract worker union ਪ੍ਰਧਾਨ, ਬਠਿੰਡਾ ਡਿਪੂ।
ਕੀ ਕਹਿਣਾ ਚਾਹੋਗੇ, ਜਿਵੇਂ ਕਿਸਾਨਾਂ ਵੱਲੋਂ 30 ਤਰੀਕ ਨੂੰ ਚੱਕਾ ਜਾਮ ਕੀਤਾ ਜਾ ਰਿਹਾ ਹੈਗਾ, ਤੁਹਾਡੀ ਕਿਸ ਤਰ੍ਹਾਂ ਦੀ ਹਮਾਇਤ ਹੋਊ?
ਹਾਂਜੀ, ਬਿਲਕੁਲ, ਜਿਵੇਂ ਕਿ ਕਿਸਾਨਾਂ ਵੱਲੋਂ ਸਾਨੂੰ ਆਮ ਇਕੱਲੀ ਕਿਸਾਨੀ ਨੂੰ ਲੈ ਕੇ ਨਹੀਂ, ਆਮ ਸਾਰੀ ਜਿਹੜੇ ਨਿੱਜੀਕਰਨ ਦਾ ਕੁਹਾੜਾ ਜੋ ਸਾਡੇ ਤੇ ਆ ਰਿਹਾ ਹੈ, ਉਹਨੂੰ ਰੋਕਣ ਦੇ ਲਈ ਤੇ ਆਮ ਲੋਕਾਂ ਦੀ ਭਲਾਈ ਲਈ ਜੋ ਧਰਨਾ ਚੱਲ ਰਿਹਾ ਹੈ, ਉਹਦੇ ਵੱਲੋਂ ਜੋ ਪ੍ਰੋਟੈਸਟ 30 ਤਰੀਕ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਕੀਤਾ ਜਾ ਰਿਹਾ ਹੈ, ਤਾਂ ਪੰਜਾਬ Roadways Punbus PRTC contract worker union ਵੱਲੋਂ ਵੱਧ ਚੜ੍ਹ ਕੇ ਕਿਸਾਨਾਂ ਦਾ ਜਿਹੜਾ ਸਮਰਥਨ ਕੀਤਾ ਜਾਵੇਗਾ ਤੇ ਸਮਰਥਨ ਵਜੋਂ 30 ਤਰੀਕ ਨੂੰ 10 ਤੋਂ ਲੈ ਕੇ 2 ਵਜੇ ਤੱਕ ਪ੍ਰੋਪਰ ਚੱਕਾ ਜਾਮ ਜਿਹੜਾ PRTC Punjab roadways ਦਾ ਰਹੇਗਾ। ਅਗਰ ਕੋਈ ਵੀ ਵਧਵਾਂ ਐਕਸ਼ਨ ਸਰਕਾਰ ਜਾਂ ਮੈਨੇਜਮੈਂਟ ਲੈ ਕੇ ਆਉਂਦੀ ਹੈ, ਤਾਂ ਕਿਸਾਨ ਜਥੇਬੰਦੀਆਂ ਦੀ ਹਮਾਇਤ ਦੇ ਤੌਰ ਤੇ ਹੋਰ ਵੀ ਤਿੱਖਾ ਸੰਘਰਸ਼, ਜਿਸ ਤਰ੍ਹਾਂ ਦਾ ਵੀ ਕਿਸਾਨ ਆਗੂ ਕਹਿਣਗੇ, ਉਹ ਕੀਤਾ ਜਾਏਗਾ ਜੀ।
ਜਿਵੇਂ ਲਗਾਤਾਰ ਇੱਕ ਮਹੀਨੇ ਤੋਂ ਜਿਹੜੇ ਕਿਸਾਨ ਜਿਹੜੇ ਮਰਨ ਵਰਤ ਹੈ ਜਗਜੀਤ ਸਿੰਘ, ਪਰ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਹਲੇ ਤੱਕ ਕੋਈ ਗੱਲਬਾਤ ਸ਼ੁਰੂ ਨਹੀਂ ਕੀਤੀ ਗਈ। ਕੀ ਕਹਿਣਾ ਚਾਹੋਗੇ ਇਸ ਬਾਰੇ?
ਬਿਲਕੁਲ ਜੀ, ਸਾਡੇ ਨਿਰਧੜਕ ਆਗੂ ਜਗਜੀਤ ਸਿੰਘ ਡੱਲੇਵਾਲ ਜੋ ਪਿਛਲੇ 30 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੈ, ਤਾਂ ਕਿਤੇ ਨਾ ਕਿਤੇ ਜਿਹੜੀ ਇਹ ਕੇਂਦਰ ਸਰਕਾਰ ਹੈ, ਇਹ ਬਿਲਕੁਲ ਇਸ ਗੱਲ ਵੱਲ ਧਿਆਨ ਨਹੀਂ ਦੇ ਰਹੀ ਤੇ ਜੋ ਕਿ ਬਹੁਤ ਹੀ ਮਾੜੀ ਮੰਦਭਾਗੀ ਗੱਲ ਹੈਗੀ। ਤੇ ਅਸੀਂ ਅਪੀਲ ਕਰਦੇ ਹਾਂ ਕੇਂਦਰ ਸਰਕਾਰ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਵੀ ਕਿ ਉਹ ਆਪਦੇ ਪੱਧਰ ਤੇ ਵੀ ਕਿਸੇ ਤਰ੍ਹਾਂ ਵੀ ਜੋ ਸਾਡੇ ਆਗੂ ਹੈ, ਇਹਨਾਂ ਦੀ ਜਾਨ ਦੀ ਪਰਵਾਹ ਕਰਦਿਆਂ ਹੋਇਆਂ ਉਹਨਾਂ ਦੇ ਜਿਹੜੇ ਮਸਲੇ ਹੈ ਜਾਂ ਐਮਐਸਪੀ ਦੀ ਗਰੰਟੀ ਹੈ, ਜਿਹੜੇ ਵੀ ਮਸਲੇ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਸੌਰਟ ਆਊਟ ਕੀਤਾ ਜਾਵੇ।
ਜਿਹੜੀਆਂ ਮੰਗਾਂ ਨੇ, ਜੇ ਦੇਖਿਆ ਜਾਵੇ ਤਾਂ ਸਾਰੇ ਪੰਜਾਬ ਵਾਸੀਆਂ ਦੀਆਂ ਨੇ। ਇਸ ਲਈ ਜਿਵੇਂ ਤੁਸੀਂ ਹਮਾਇਤ ਕੀਤੀ ਹੈ, PRTC ਮੁਲਾਜ਼ਮਾਂ ਨੇ ਹਮਾਇਤ ਕਰਤੀ, ਤੇ ਦੂਸਰੀਆਂ ਜਥੇਬੰਦੀਆਂ ਨੂੰ ਵੀ ਲੱਗਦਾ ਕਿ ਵੀ ਹਮਾਇਤ ਕਰਨੀ ਚਾਹੀਦੀ?
ਬਿਲਕੁਲ ਜੀ, ਇਹ ਆਮ ਲੋਕਾਂ ਦੀ ਲੜਾਈ ਹੈ, ਇਹ ਕੋਈ ਇਕੱਲੇ ਜਗਜੀਤ ਸਿੰਘ ਡੱਲੇਵਾਲ ਦੀ ਲੜਾਈ ਨਹੀਂ, ਇਹ ਆਮ ਪਬਲਿਕ ਦੀ ਲੜਾਈ ਹੈ। ਅਸੀਂ ਆਮ ਪਬਲਿਕ ਨੂੰ ਵੀ ਅਪੀਲ ਕਰਦੇ ਹਾਂ ਕਿ ਇਹ ਜੋ ਲੜਾਈ ਹੈ ਜਾਂ ਇਹ ਜੋ ਧਰਨਾ ਹੈ, ਇਹਦੇ 'ਚ ਵੱਧ ਚੜ੍ਹ ਕੇ ਜੋ ਆਪਣਾ ਸਮਰਥਨ ਦਿੱਤਾ ਜਾਵੇ, ਵੱਧ ਚੜ੍ਹ ਕੇ ਜੋ ਖਨੌਰੀ ਬਾਰਡਰ ਤੇ ਪਹੁੰਚਿਆ ਜਾਵੇ ਤੇ ਦੂਸਰੀਆਂ ਜਥੇਬੰਦੀਆਂ ਨੂੰ ਵੀ ਅਸੀਂ ਆਪਦੇ ਤੌਰ ਤੇ ਅਪੀਲ ਕਰਦੇ ਹਾਂ ਕਿ ਵੱਧ ਚੜ੍ਹ ਕੇ ਕਿਸਾਨ ਜਥੇਬੰਦੀਆਂ ਦੀ ਹਮਾਇਤ ਕੀਤੀ ਜਾਵੇ, ਤਾਂ ਜੋ ਜਿਹੜੀ ਸੱਚਾ ਹੱਕ ਸੱਚ ਦੀ ਲੜਾਈ ਹੈ, ਕਿਉਂਕਿ ਜਿਹੜੀਆਂ ਜਥੇਬੰਦੀਆਂ ਇਹ ਹੁੰਦੀਆਂ, ਉਹ ਹੱਕ ਸੱਚ ਵਾਸਤੇ ਲੜਦੀਆਂ ਆਉਂਦੀਆਂ, ਤਾਂ ਇਹ ਜੋ ਹੱਕ ਸੱਚ ਦੀ ਲੜਾਈ ਅੱਜ ਦੇ ਟਾਈਮ ਚੱਲ ਰਹੀ ਹੈ, ਤਾਂ ਇਹਦੇ 'ਚ ਸਮਰਥਨ ਕਰਨਾ ਹਰ ਇੱਕ ਦਾ ਆਪਦਾ ਨਿੱਜੀ ਫਰਜ਼ ਬਣਦਾ ਹੈ। ਇਸ ਲਈ ਅਸੀਂ ਅਪੀਲ ਕਰਦੇ ਹਾਂ ਕਿ ਸਾਰਿਆਂ ਨੂੰ ਇਸ ਜੋ ਸੰਘਰਸ਼ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ।
ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਕੁਲਵੰਤ ਸਿੰਘ, ਸਹਾਇਕ ਸੂਬਾ ਆਗੂ, ਪਨਬਸ PRTC contract worker union 25/11 branch Bathinda.
ਜਿਵੇਂ ਕਿਸਾਨਾਂ ਵੱਲੋਂ 30 ਤਰੀਕ ਨੂੰ ਚੱਕਾ ਜਾਮ ਕੀਤਾ ਜਾਣਾ ਹੈਗਾ, ਉਸ ਬਾਰੇ ਤੁਹਾਡੀ ਕਿਸ ਤਰ੍ਹਾਂ ਦੀ ਹਮਾਇਤ ਹੋਊ?
ਬਿਲਕੁਲ ਜੀ, ਜੋ ਕਿਸਾਨੀ ਸੰਘਰਸ਼ ਚੱਲ ਰਿਹਾ ਹੈ, ਉਸ ਸੰਘਰਸ਼ ਦੇ ਵਿੱਚ ਸਾਡੇ ਪੰਜਾਬ ਦੇ ਨਿਧੜਕ ਜਰਨੈਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਪਿਛਲੇ 30 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ, ਤਾਂ ਉਹਨਾਂ ਦੀ ਹਮਾਇਤ ਦੇ ਵਿੱਚ ਅਸੀਂ ਪਨਬਸ PRTC ਵਰਕਰ ਯੂਨੀਅਨ 25/11 ਵੱਲੋਂ 30 ਤਰੀਕ ਨੂੰ 4 ਘੰਟੇ ਪ੍ਰੋਪਰ ਚੱਕਾ ਜਾਮ ਕਰਕੇ ਉਹਨਾਂ ਦੀ ਹਮਾਇਤ ਦੇ ਵਿੱਚ ਅਸੀਂ ਐਲਾਨ ਕੀਤਾ ਹੈ ਵੀ ਜੇਕਰ ਕੇਂਦਰ ਸਰਕਾਰ ਸਾਡੇ ਮਸਲੇ ਹੱਲ ਨਹੀਂ ਕਰਦੀ, ਐਮਐਸਪੀ ਲਾਗੂ ਨਹੀਂ ਕਰਦੀ, ਤਾਂ ਅਸੀਂ ਇਹ ਜਿਹੜਾ ਸੰਘਰਸ਼ ਚੱਲ ਰਿਹਾ ਹੈ, ਇਹਦੇ ਵਿੱਚ 30 ਤਰੀਕ ਨੂੰ ਅਸੀਂ ਮੁਕੰਮਲ ਚੱਕਾ ਜਾਮ ਕਰਕੇ ਆਮ ਪਬਲਿਕ ਤੱਕ ਮੈਸੇਜ ਲਾਵਾਂਗੇ ਵੀ ਸਰਕਾਰ ਜਿਹੜੀ ਉਹ ਪੰਜਾਬ ਦੇ ਜਿਹੜੇ ਕਿਵੇਂ ਉਹ ਹੱਕ ਨੱਪ ਕੇ ਬੈਠੀ ਏ ਤੇ ਉਹਨਾਂ ਹੱਕਾਂ ਦੇ ਲਈ ਜਿਹੜੇ ਸਾਡੇ ਸਾਥੀ ਨੇ ਲੜਾਈ ਲੜ ਰਹੇ ਨੇ, ਉਹਨਾਂ ਦੀ ਅਸੀਂ ਡਟ ਕੇ ਹਮਾਇਤ ਕਰਾਂਗੇ ਤੇ ਆਮ ਪਬਲਿਕ ਤੱਕ ਇਹ ਸੁਨੇਹਾ ਲਾਵਾਂਗੇ ਕਿ ਜਿਹੜੀ ਕੇਂਦਰ ਸਰਕਾਰ ਏ ਉਹ ਪੰਜਾਬ ਨਾਲ ਕਿਵੇਂ ਅੜੀਅਲ ਰਵੱਈਆ ਅਪਣਾ ਕੇ ਸਾਡੇ ਹੱਕ ਜਿਹੜੇ ਦੱਬ ਕੇ ਬੈਠੀ।
ਜਿਵੇਂ ਤੁਹਾਡੀਆਂ ਮੁਲਾਜ਼ਮ ਜਥੇਬੰਦੀਆਂ ਵੱਲੋਂ ਹਮਾਇਤ ਕੀਤੀ ਜਾ ਰਹੀ ਹੈ, ਪਰ ਜੇ ਦੇਖਿਆ ਜਾਏ 35-40 ਜਿਹੜੀਆਂ ਕਿਸਾਨ ਜਥੇਬੰਦੀਆਂ, ਉਹਨਾਂ ਵੱਲੋਂ ਵੀ ਭਾਵੇਂ ਉਹਨਾਂ ਦੇ ਲੱਖ ਵਖਰੇਵੇਂ ਹੈ, ਪਰ ਉਹਨਾਂ ਨੂੰ ਏਕਾ ਦਿਖਾਉਣਾ ਚਾਹੀਦਾ ਤੇ ਸੰਘਰਸ਼ 'ਚ ਇਕੱਠੇ ਹੋਣਾ ਚਾਹੀਦਾ।
ਬਿਲਕੁਲ ਜੀ, ਇਹ ਜਿਹੜੀ ਲੜਾਈ ਏ ਉਹ ਕੋਈ ਇਕੱਲੇ ਕਿਸਾਨੀ ਵਾਸਤੇ ਨਹੀਂ, ਹਰ ਇੱਕ ਵਰਗ ਨੂੰ ਇਸ ਚੀਜ਼ ਦਾ ਸੇਕ ਲੱਗਣਾ ਹੈ, ਕਿਉਂਕਿ ਜੇਕਰ ਕਿਸਾਨ ਖੁਸ਼ਹਾਲ ਏ ਤਾਂ ਹਰ ਇੱਕ ਦੁਕਾਨਦਾਰ, ਹਰ ਇੱਕ ਵਪਾਰੀ, ਸਭ ਨੂੰ ਉਸ ਚੀਜ਼ ਦਾ ਬੈਨੀਫਿਟ ਮਿਲਦਾ ਹੈ। ਜੇਕਰ ਕਿਸਾਨੀ ਡੁੱਬ ਗਈ ਤਾਂ ਹਰ ਇੱਕ ਵਰਗ ਜਿਹੜਾ ਉਹ ਖਤਰੇ ਵਿੱਚ ਜਾਏਗਾ। ਇਸ ਲਈ ਅਸੀਂ ਆਮ ਪਬਲਿਕ ਨੂੰ, ਆਮ ਵਰਕਰਾਂ ਨੂੰ ਵੀ ਅਪੀਲ ਕਰਦੇ ਹਾਂ ਤੇ ਸਮੂਹ ਭਰਾਤਰੀ ਜਥੇਬੰਦੀਆਂ ਤੇ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ, ਸਭ ਨੂੰ ਅਪੀਲ ਕਰਦੇ ਹਾਂ ਵੀ ਇਸ ਸਾਂਝੇ ਘੋਲ ਦੇ ਵਿੱਚ ਚੱਲ ਰਹੇ ਇਸ ਸੰਘਰਸ਼ ਦੇ ਵਿੱਚ ਹਿੱਸਾ ਬਣੋ ਤੇ ਖਨੌਰੀ ਬਾਰਡਰ ਤੇ ਵੱਡੀ ਗਿਣਤੀ 'ਚ ਪਹੁੰਚ ਕੇ ਸਰਕਾਰ ਨੂੰ ਦਬਾਉਣ ਦੇ ਲਈ ਸਰਦਾਰ ਜਗਜੀਤ ਸਿੰਘ ਦੀ ਜਿਹੜਾ ਮਰਨ ਵਰਤ ਏ, ਉਹਨੂੰ ਅਜਾਈਂ ਨਾ ਜਾਣ ਦਿੱਤਾ ਜਾਵੇ ਤੇ ਉਹਨਾਂ ਦੇ ਜਿਹੜਾ ਸੰਘਰਸ਼ ਦੇ ਵਿੱਚ ਵੱਧ ਚੜ੍ਹ ਕੇ ਹਮਾਇਤ ਕਰਕੇ ਕੇਂਦਰ ਸਰਕਾਰ ਨੂੰ ਜਿਹੜਾ ਸਾਡੀਆਂ ਮੰਗਾਂ ਨੇ ਉਹ ਮਨਾਉਣ ਲਈ ਮਜਬੂਰ ਕੀਤਾ ਜਾਵੇ। ਸਮੂਹ ਭਰਾਤਰੀ ਜਥੇਬੰਦੀਆਂ ਵੱਡੀ ਗਿਣਤੀ ਦੇ ਵਿੱਚ ਇਸ ਸਾਂਝੇ ਘੋਲ ਦੀ ਹਮਾਇਤ ਕਰਨ ਤੇ ਖਨੌਰੀ ਬਾਰਡਰ ਤੇ ਪਹੁੰਚ ਕੇ ਸਾਰੇ ਕਿਸਾਨ ਭਰਾ ਇਸ ਜਿਹੜੇ ਸਾਂਝੇ ਸੰਘਰਸ਼ ਦੀ ਹਮਾਇਤ ਕਰਦੇ ਹੋਏ ਲੋਕਾਂ ਦੇ ਨਾਲ ਡਟ ਕੇ ਖੜਨ ਤੇ ਪੰਜਾਬ ਦੇ ਕਿਸਾਨੀ ਦੇ ਜਿਹੜੇ ਮੁੱਦੇ ਨੇ ਉਹ ਜਲਦ ਹੱਲ ਕਰਾਉਣ ਦੇ ਲਈ ਕੇਂਦਰ ਸਰਕਾਰ ਨੂੰ ਮਜਬੂਰ ਕਰੇ। ਇਸ ਲਈ ਸਮੂਹ ਭਰਾਤਰੀ ਜਥੇਬੰਦੀਆਂ ਤੇ ਆਮ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੀ ਇਹ ਲੜਾਈ ਹੈ ਕਿਸੇ ਇੱਕ ਪਰਸਨ, ਕਿਸੇ ਵਰਗ ਦੀ ਨਹੀਂ, ਇਹ ਸਾਰੇ ਪੰਜਾਬ ਦੇ ਨਿੱਜੀਕਰਨ ਨੂੰ ਰੋਕਣ ਦੇ ਲਈ ਜਿਹੜੀ ਲੜਾਈ ਲੜੀ ਜਾ ਰਹੀ ਹੈ, ਇਹਦਾ ਸਾਨੂੰ ਸਭ ਨੂੰ ਜਿਹੜਾ ਹਿੱਸਾ ਬਣਨਾ ਚਾਹੀਦਾ।